ਸਤਿ ਸ਼੍ਰੀ ਅਕਾਲ ਜੀ, ਅਸਲਾਮ ਅਲੈਕੁਮ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਡੋਨਾਲਡ ਟਰੰਪ ਨੇ ਖਾਲਿਸਤਾਨ ਨੂੰ, ਖਾਲਸਾ ਰਾਜ ਨੂੰ ਐਕਸੈਪਟ ਕਰ ਲਿਆ, ਤਸਲੀਮ ਕਰ ਲਿਆ। ਇੱਥੇ ਜੀ ਜਨ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਮਰੀਕਾ ਦੀ ਪੂਰੀ ਸਪੋਰਟ ਹੈ ਪੰਜਾਬੀਆਂ ਦੇ ਨਾਲ, ਸਿੱਖਾਂ ਸਰਦਾਰਾਂ ਦੇ ਨਾਲ, ਤੇ ਹੁਣ ਇਹਦਾ ਐਲਾਨ ਬਕਾਇਦਾ ਕਰ ਦਿੱਤਾ ਗਿਆ ਹੈ। ਇੱਥੇ ਡੋਨਾਲਡ ਟਰੰਪ ਨੇ ਕੀ ਕਿਹਾ ਹੈ ਖਾਲਸਾ ਰਾਜ ਦੇ ਹਵਾਲੇ ਤੋਂ, ਬਹੁਤ ਅਹਿਮ ਕਿਸਮ ਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Justice ਦੇ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ ਦਾ ਕਹਿਣਾ ਹੈ ਕਿ ਸਾਬਕ ਅਮਰੀਕੀ ਸਦਰ ਡੋਨਾਲਡ ਟਰੰਪ ਨੇ ਖਾਲਿਸਤਾਨ ਤਹਿਰੀਕ ਦੀ ਕਾਨੂੰਨੀ ਹੈਸੀਅਤ ਤਸਲੀਮ ਕਰ ਲਈ ਹੈ। ਜੀ ਹਾਂ, ਇਸ ਗੁਫ਼ਤਗੂ ਦੇ ਵਿੱਚ ਭਾਰਤੀ ਵਜ਼ੀਰ ਆਜ਼ਮ ਨਰਿੰਦਰ ਮੋਦੀ ਦੇ ਉੱਤੇ ਸਖਤ ਇਲਜ਼ਾਮਾਤ ਵੀ ਆਇਦ ਕੀਤੇ ਨੇ। ਉਹਨਾਂ ਨੇ ਆਖਿਆ ਕਿ ਮੋਦੀ ਪੂਰੀ ਦੁਨੀਆ ਦੇ ਵਿੱਚ ਹਿੰਦੂਤਵਾ ਦਹਿਸ਼ਤਗਰਦੀ ਨੂੰ ਫਰੋਗ ਦਿੰਦਾ ਹੈ। ਜਨਾਬ, ਪਾਕ ਭਾਰਤ ਕਸ਼ੀਦਗੀ ਦੇ ਹਵਾਲੇ ਨਾਲ ਵੀ ਗੁਫ਼ਤਗੂ ਕਰਦੇ ਹੋਏ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਹੋਰ ਵੱਡਾ ਬਿਆਨ ਦਿੱਤਾ। ਉਹਨਾਂ ਨੇ ਆਖਿਆ ਕਿ ਜੀ ਪਾਕਿਸਤਾਨ ਨੇ ਹਾਲੀਆ ਜੰਗ ਦੇ ਵਿੱਚ ਭਾਰਤ ਨੂੰ ਤਾਰੀਖੀ ਸ਼ਿਕਸਤ ਦਿੱਤੀ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਨੇ ਤਮਾਮ ਜਿਹੜੇ ਵੀ ਰਾਅ ਏਜੰਟਸ ਨੇ, ਉਹਨਾਂ ਨੂੰ ਮੁਲਕ ਬਦਰ ਕਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਵਾਸ਼ਿੰਗਟਨ ਭਾਰਤੀ ਕੌਂਸਲ ਖਾਨਾ ਦੇ ਵਿੱਚ ਜਿੰਨੇ ਵੀ ਮੌਜੂਦ ਰਾਅ ਦੇ ਅਹਿਲਕਾਰ ਸੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਬਿਸਮਿਲ੍ਲਾਹਿਰਰਹਿਮਾਨਿਰਰਹੀਮ, ਅਸਲਾਮੁ ਅਲੈਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ ਤਿੰਨ ਸੌ ਸੱਠ ਡਿਜੀਟਲ ਪੰਜਾਬੀ ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ਮਾਇਲਾ ਨਿਆਜ਼। ਨਾਜ਼ਰੀਨ, ਹਮੇਸ਼ਾ ਇਸ ਪਲੇਟਫਾਰਮ ਤੋਂ ਖਾਲਿਸਤਾਨ ਦੇ ਬਾਰੇ 'ਚ ਗੱਲ ਹੁੰਦੀ ਹੈ, ਕਿਉਂਕਿ ਪਾਕਿਸਤਾਨ ਤਾਂ ਫੁੱਲੀ ਸਪੋਰਟ ਕਰਦਾ ਹੈ ਖਾਲਿਸਤਾਨ ਤਹਿਰੀਕ ਨੂੰ, ਕਿਉਂਕਿ ਅਸੀਂ ਜਾਣਦੇ ਹਾਂ ਕਿ ਸਿੱਖਾਂ ਦੇ ਉੱਤੇ ਕਿਦਾਂ ਦਾ ਜ਼ੁਲਮ ਤੇ ਜ਼ਬਰ ਜਿਹੜਾ ਨਾ ਉਹ ਪਿਛਲੇ ਦਿਨਾਂ ਵਿੱਚ, ਪਿਛਲੇ ਕਈ ਸਾਲਾਂ ਤੋਂ ਇੰਡੀਆ ਵਿੱਚ ਵੇਖਣ ਨੂੰ ਆਇਆ ਹੈ। ਲੇਕਿਨ ਹੁਣ ਅਮਰੀਕਾ ਦੇ ਵਿੱਚ ਖਾਲਿਸਤਾਨ ਤਹਿਰੀਕ ਤੋਂ ਮੁਤਲਕ ਇੱਕ ਬਹੁਤ ਵੱਡੀ ਪੇਸ਼ਰਫਤ ਸਾਹਮਣੇ ਆਈ ਹੈ। ਜੀ ਹਾਂ, ਸਿੱਖ ਫਾਰ ਜਸਟਿਸ ਦੇ ਰਹਿਨੁਮਾ ਗੁਰਪਤਵੰਤ ਸਿੰਘ ਪੰਨੂ ਦਾ ਕਹਿਣਾ ਹੈ ਕਿ ਸਾਬਕ ਅਮਰੀਕੀ ਸਦਰ ਡੋਨਾਲਡ ਟਰੰਪ ਨੇ ਖਾਲਿਸਤਾਨ ਤਹਿਰੀਕ ਦੀ ਕਾਨੂੰਨੀ ਹੈਸੀਅਤ ਤਸਲੀਮ ਕਰ ਲਈ ਹੈ। ਜੀ ਹਾਂ, ਏਆਰਵਾਈ ਨਿਊਜ਼ ਨਾਲ ਖਸੂਸੀ ਗੱਲਬਾਤ ਕਰਦੇ ਹੋਏ ਪੰਨੂ ਨੇ ਦਾਅਵਾ ਕੀਤਾ ਕਿ ਸਦਰ ਟਰੰਪ ਦਾ ਇਹ ਖੱਤ ਇਸ ਗੱਲ ਦੀ ਅਲਾਮਤ ਹੈ ਕਿ ਉਹਨਾਂ ਨੇ ਤਹਿਰੀਕ ਨੂੰ ਇੱਕ ਕਾਨੂੰਨੀ ਔਰ ਸਿਆਸੀ ਹੈਸੀਅਤ ਦੇ ਤੌਰ ਤੇ ਮੰਨ ਲਿਆ, ਕਿਉਂਕਿ ਅਗਰ ਇਹ ਸਿਰਫ ਜ਼ਾਤੀ ਨੌਈਅਤ ਦਾ ਖੱਤ ਹੁੰਦਾ ਤੇ ਇਹਦੇ ਉੱਤੇ ਉਹਨਾਂ ਦਾ ਨਾਂ ਆਂਦਾ, ਮਗਰ ਇਹ ਖੱਤ ਖਾਲਿਸਤਾਨ ਤਹਿਰੀਕ ਦੇ ਨਾਮ ਤੇ ਲਿਖਿਆ ਗਿਆ। ਇਹ ਬਿਆਨ ਬਜ਼ਾਹਿਰ ਇੱਕ ਨਵੀਂ ਆਲਮੀ ਬਹਿਸ ਨੂੰ ਜਨਮ ਦਿੰਦਾ ਹੈ ਕਿ ਕੀ ਅਮਰੀਕਾ ਖਾਲਿਸਤਾਨ ਤਹਿਰੀਕ ਨੂੰ ਇੱਕ ਜਾਇਜ਼ ਸਿਆਸੀ ਤਹਿਰੀਕ ਦੇ ਤੌਰ ਤੇ ਹੁਣ ਕੀ ਦੇਖਣ ਲੱਗ ਪਿਆ? ਜਨਾਬ ਗੁਰਪਤਵੰਤ ਸਿੰਘ ਪੰਨੂ ਨੇ ਇਸ ਗੁਫ਼ਤਗੂ ਦੇ ਵਿੱਚ ਭਾਰਤੀ ਵਜ਼ੀਰ ਆਜ਼ਮ ਨਰਿੰਦਰ ਮੋਦੀ ਦੇ ਉੱਤੇ ਸਖਤ ਇਲਜ਼ਾਮਾਤ ਵੀ ਆਇਦ ਕੀਤੇ ਨੇ। ਉਹਨਾਂ ਨੇ ਆਖਿਆ ਕਿ ਮੋਦੀ ਪੂਰੀ ਦੁਨੀਆ ਦੇ ਵਿੱਚ ਹਿੰਦੂਤਵਾ ਦਹਿਸ਼ਤਗਰਦੀ ਨੂੰ ਫਰੋਗ ਦਿੰਦਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਜਦੋਂ ਅਮਰੀਕੀ ਸਿਆਸਤਦਾਨ ਤੁਲਸੀ ਗੈਬਰਡ ਭਾਰਤ ਦੇ ਦੌਰੇ ਤੇ ਗਏ ਤੇ ਮੋਦੀ ਨੇ ਇਸ ਮੌਕੇ ਦੇ ਉੱਤੇ ਮੇਰੀ ਹਵਾਲਗੀ ਦਾ ਮੁਤਾਲਬਾ ਕੀਤਾ ਸੀ। ਪੰਨੂ ਨੇ ਆਖਿਆ ਕਿ ਸਦਰ ਟਰੰਪ ਦਾ ਇਹ ਖਤ ਇਸ ਗੱਲ ਦਾ ਸਬੂਤ ਹੈ ਕਿ ਅਮਰੀਕੀ ਹਕੂਮਤ ਆਪਣੇ ਸ਼ਹਿਰੀਆਂ ਨੂੰ ਹਿਫਾਜ਼ਤ ਦਿੰਦੀ ਹੈ।
ਚਾਹੇ ਉਹ ਕਿਸੇ ਵੀ ਤਹਿਰੀਕ ਤੋਂ ਹੋਣ, ਚਾਹੇ ਉਹ ਕਿਸੇ ਵੀ ਸਿਆਸੀ ਮਜ਼ਹਬ ਨਾਲ ਤਾਲੁਕ ਰੱਖਦੇ ਹੋਣ। ਜਨਾਬ, ਪਾਕ ਭਾਰਤ ਕਸ਼ੀਦਗੀ ਦੇ ਹਵਾਲੇ ਨਾਲ ਵੀ ਗੁਫ਼ਤਗੂ ਕਰਦੇ ਹੋਏ ਗੁਰਪਤਵੰਤ ਸਿੰਘ ਪੰਨੂ ਨੇ ਇੱਕ ਹੋਰ ਵੱਡਾ ਬਿਆਨ ਦਿੱਤਾ। ਉਹਨਾਂ ਨੇ ਆਖਿਆ ਕਿ ਜੀ ਪਾਕਿਸਤਾਨ ਨੇ ਹਾਲੀਆ ਜੰਗ ਦੇ ਵਿੱਚ ਭਾਰਤ ਨੂੰ ਤਾਰੀਖੀ ਸ਼ਿਕਸਤ ਦਿੱਤੀ ਹੈ ਔਰ ਸਦਰ ਟਰੰਪ ਨੇ ਆਪਣੇ ਇਸ ਖਤ ਦੇ ਵਿੱਚ ਭਾਰਤੀ ਤਿਆਰੇ ਡੇਗੇ ਜਾਣੇ ਦਾ ਵੀ ਇਨਕਸ਼ਾਫ ਕੀਤਾ ਔਰ ਜ਼ਿਕਰ ਵੀ ਕੀਤਾ। ਉਹਨਾਂ ਨੇ ਵਾਜ਼ਿਹ ਅਲਫਾਜ਼ ਦੇ ਵਿੱਚ ਆਖਿਆ ਕਿ ਅਗਰ ਭਾਰਤ ਨੇ ਪਾਕਿਸਤਾਨ ਦੇ ਉੱਤੇ ਦੁਬਾਰਾ ਕੋਈ ਜੰਗ ਮੁਸੱਲਤ ਕੀਤੀ ਤੇ ਸਿੱਖ ਕੌਮ ਪਾਕਿਸਤਾਨ ਦੇ ਨਾਲ ਖੜੀ ਹੋਏਗੀ। ਉਹਨਾਂ ਨੇ ਇਸ ਬਿਆਨ ਤੇ ਨਾ ਸਿਰਫ ਇੱਕ ਨਈ ਦਿੱਲੀ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ, ਬਲਕਿ ਇਹ ਸਵਾਲ ਵੀ ਉਠਾ ਦਿੱਤਾ ਹੈ ਕਿ ਸਿੱਖ ਬਰਾਦਰੀ ਵਾਕਈ ਖਿੱਤੇ ਦੀ ਸਿਆਸੀ ਸਿਮਤ ਜਿਹੜੀ ਹੈ ਨਾ, ਉਹ ਬਦਲਣ ਵਾਸਤੇ ਬਹੁਤ ਮੁਤਹਰਕ ਹੁੰਦੀ ਪਈ ਹੈ। ਜਨਾਬ ਪੰਨੂ ਨੇ ਇਹ ਵੀ ਆਖਿਆ ਕਿ ਜਦੋਂ ਮੋਦੀ ਇਕਤਦਾਰ ਤੋਂ ਬਾਹਰ ਨਿਕਲੇਗਾ ਤੇ ਆਲਮੀ ਅਦਾਲਤ ਦੇ ਵਿੱਚ ਇਹਨੂੰ ਲਿਆਇਆ ਜਾਏਗਾ, ਤਾਂ ਕਿ ਦੁਨੀਆ ਦੇਖ ਸਕੇ ਕਿ ਭਾਰਤ ਦੇ ਵਿੱਚ ਅਕਲੀਤਾਂ ਦੇ ਨਾਲ ਕੀ ਸਲੂਕ ਕੀਤਾ ਜਾਂਦਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਅਮਰੀਕਾ ਨੇ ਤਮਾਮ ਜਿਹੜੇ ਵੀ ਰਾਅ ਏਜੰਟਸ ਨੇ, ਉਹਨਾਂ ਨੂੰ ਮੁਲਕ ਬਦਰ ਕਰ ਦਿੱਤਾ ਹੈ। ਉਹਨਾਂ ਦੇ ਮੁਤਾਬਿਕ ਵਾਸ਼ਿੰਗਟਨ ਭਾਰਤੀ ਕੌਂਸਲ ਖਾਨਾ ਦੇ ਵਿੱਚ ਜਿੰਨੇ ਵੀ ਮੌਜੂਦ ਰਾਅ ਦੇ ਅਹਿਲਕਾਰ ਸੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਅਗਰ ਮੈਂ ਤਾਂ ਕਹਿੰਨੀ ਕਿ ਇਸ ਗੱਲ 'ਚ ਅਗਰ ਕੋਈ ਹਕੀਕਤ ਹੈ ਤੇ ਫਿਰ ਇਹ ਅਮਰੀਕਾ ਤੇ ਭਾਰਤ ਦੇ ਦਰਮਿਆਨ ਕੋਈ ਵੱਧਦੀ ਹੋਈ ਕਸ਼ੀਦਗੀ ਦਾ ਖੁਫੀਆ ਬਹੁਤ ਵੱਡਾ ਸਬੂਤ ਹੈ, ਜੋ ਕਿ ਮੋਦੀ ਵਾਸਤੇ ਇੰਤਹਾਈ ਤਸ਼ਵੀਸ਼ਨਾਕ ਹੈ। ਇਹ ਸਾਰੀ ਸੂਰਤ-ਹਾਲ ਭਾਰਤ ਵਾਸਤੇ ਜਿਹੜਾ ਨਾ ਕਿਸੇ ਵੀ ਡਰਾਉਣੇ ਖੁਆਬ ਤੋਂ ਘੱਟ ਨਹੀਂ ਹੈਗੀ। ਇੱਕ ਤਰਫ ਤਾਂ ਖਾਲਿਸਤਾਨ ਤਹਿਰੀਕ ਆਲਮੀ ਸਤਹ ਦੇ ਉੱਤੇ ਆਪਣੀ ਮੌਜੂਦਗੀ ਮਨਵਾਉਣ ਵਾਸਤੇ ਕਾਮਯਾਬ ਹੁੰਦੀ ਪਈ ਹੈ ਤੇ ਦੂਜੇ ਪਾਸੇ ਭਾਰਤ ਦੀ ਕੋਸ਼ਿਸ਼ ਹੈ ਕਿ ਇਸ ਦਹਿਸ਼ਤਗਰਦੀ ਇਹਨੂੰ ਦਹਿਸ਼ਤਗਰਦੀ ਨਾਲ ਇਸ ਤਹਿਰੀਕ ਨੂੰ ਜੋੜਿਆ ਜਾਏ ਤੇ ਉਹ ਨਾਕਾਮ ਹੁੰਦੀ ਪਈ ਹੈ। ਅਕਵਾਮ ਮੁਤਹਿਦਾ ਸਮੇਤ ਕਈ ਬੈਨ ਅਲ-ਅਕਵਾਮੀ ਅਦਾਰੇ ਭਾਰਤ ਦੇ ਇਸ ਮੌਕਫ ਨੂੰ ਤਸਲੀਮ ਨਹੀਂ ਕਰਦੇ ਪਏ ਕਿ ਖਾਲਿਸਤਾਨ ਸਿਰਫ ਇੱਕ ਅਲਹਿਦਗੀ ਪਸੰਦ ਜਾਂ ਇੰਤਹਾ ਪਸੰਦ ਤਹਿਰੀਕ ਹੈ, ਬਲਕਿ ਹੁਣ ਇੱਕ ਐਸੀ ਸਿਆਸੀ ਤੇ ਇਨਸਾਨੀ ਹਕੂਕ ਦੀ ਬੁਨਿਆਦ ਤੇ ਚੱਲਣ ਵਾਲੀ ਤਹਿਰੀਕ ਹੈ ਜਿਹੜੀ ਪੂਰੀ ਦੁਨੀਆ ਦੇਖਦੀ ਪਈ ਹੈ। ਅਮਰੀਕੀ ਸਦਰ ਦਾ ਇੱਕ ਇੱਕ ਖਤ, ਚਾਹੇ ਉਹ ਅਲਾਮਤੀ ਹੀ ਕਿਉਂ ਨਾ ਹੋਏ, ਬਟ ਮੋਦੀ ਸਰਕਾਰ ਦੀ ਸਫਾਰਤੀ ਨਾਕਾਮੀ ਦਾ ਮੂੰਹ ਬੋਲਦਾ ਸਬੂਤ ਹੈ। ਭਾਰਤ ਵਾਸਤੇ ਲਮਹਾ ਫਿਕਰੀਆ ਹੈ ਕਿ ਜਿਸ ਮੁਲਕ ਨੂੰ ਉਹ ਆਪਣਾ ਕਰੀਬੀ ਤੇ ਇਤਿਹਾਦੀ ਤੇ ਡਾਰਲਿੰਗ ਸਮਝਦਾ ਹੈ, ਉਸ ਮੁਲਕ ਨੇ ਖਾਲਿਸਤਾਨ ਵਾਸਤੇ ਜਿਹੜਾ ਨਾ ਉਹ ਇੱਕ ਇਖਲਾਕੀ ਇਤਰਾਫ ਕਰ ਦਿੱਤਾ ਹੈ। ਔਰ ਦਿਲਚਸਪ ਗੱਲ ਇੱਥੇ ਇਹ ਹੈ ਕਿ ਅਮਰੀਕੀ ਸਦਰ ਡੋਨਾਲਡ ਟਰੰਪ ਨੇ ਇਸ ਤੋਂ ਪਹਿਲੇ ਵੀ ਕਈ ਵਾਰ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਸਾਲਸੀ ਦਾ ਵੀ ਕਿਰਦਾਰ ਅਦਾ ਕੀਤਾ ਔਰ ਪੇਸ਼ਕਸ਼ ਕੀਤੀ। ਪੰਨੂ ਦੇ ਬਕੌਲ ਸਦਰ ਟਰੰਪ ਹੁਣ ਤੱਕ ਸਤਾਈ ਵਾਰੀ ਦੋਨੋਂ ਮੁਲਕਾਂ ਦੇ ਦਰਮਿਆਨ ਜੰਗਬੰਦੀ ਦਾ ਜ਼ਿਕਰ ਕਰ ਚੁੱਕੇ ਔਰ ਹਰ ਵਾਰ ਜਿਹੜੀ ਹੈ ਨਾ ਸਰਕਾਰ ਨੂੰ ਸਿਆਸੀ ਤੌਰ ਤੇ ਇੱਕ ਸ਼ਰਮਿੰਦਗੀ ਚੁੱਕਣੀ ਪੈਂਦੀ ਹੈ।
ਸੋ ਲਿਹਾਜ਼ਾ ਨਾਜ਼ਰੀਨ, ਇਹ ਸਾਰੀ ਪੇਸ਼ਰਫਤ ਜਨੂਬੀ ਏਸ਼ੀਆ ਦੀ ਜਿਹੜਾ ਨਾ ਉਹ ਸਿਆਸਤ ਵਿੱਚ ਇੱਕ ਨਵੇਂ ਬਾਬ ਦਾ, ਇੱਕ ਨਵੇਂ ਬੂਹੇ ਦਾ, ਇੱਕ ਨਵੇਂ ਦਰਵਾਜ਼ੇ ਦਾ ਆਗਾਜ਼ ਹੈ। ਇੱਕ ਤਰਫ ਭਾਰਤ ਅੰਦਰੂਨੀ ਤੌਰ ਤੇ ਕਿਸਾਨ ਤਹਿਰੀਕ, ਸਿੱਖ ਹਕੂਕ ਤੇ ਮਜ਼ਹਬੀ ਆਜ਼ਾਦੀ ਦੇ ਦਬਾਅ ਵਿੱਚ ਹੈ, ਤੇ ਦੂਜੇ ਪਾਸੇ ਆਲਮੀ ਸਤਹ ਦੇ ਉੱਤੇ ਇਨਸਾਨੀ ਹਕੂਕ ਦੀਆਂ ਤਨਜ਼ੀਮਾਂ ਜਿਹੜੀਆਂ ਨਾ ਉਹ ਕਾਫੀ ਫਆਲ ਹੁੰਦੀਆਂ ਪਈਆਂ ਨੇ। ਖਾਲਿਸਤਾਨ ਤਹਿਰੀਕ ਮਹਜ਼ ਹੁਣ ਇੱਕ ਨਾਰਾ ਨਹੀਂ ਰਹੀ, ਬਲਕਿ ਇਹ ਬੈਨ ਅਲ-ਅਕਵਾਮੀ ਸਤਹ ਦੇ ਉੱਤੇ ਇੱਕ ਕਾਨੂੰਨੀ ਔਰ ਸਿਆਸੀ ਬਿਆਨੀਆ ਬਣ ਚੁੱਕੀ ਹੈ। ਅਗਰ ਅਮਰੀਕਾ ਵਰਗੇ ਮੁਲਕ ਵਿੱਚ ਇਸ ਤਹਿਰੀਕ ਨੂੰ ਕਾਨੂੰਨੀ ਹੈਸੀਅਤ ਮਿਲਣ ਦੀ ਬਹਿਸ ਸ਼ੁਰੂ ਹੁੰਦੀ ਪਈ ਹੈ, ਤੇ ਇਹ ਫਿਰ ਭਾਰਤ ਵਾਸਤੇ ਇੱਕ ਤਵੀਲ ਮੁੱਦਤੀ ਲੰਮਾ ਸਫ਼ਰ ਹੈ ਸਫਾਰਤੀ, ਠੀਕ ਹੈ, ਤੇ ਕਿ ਮੋਦੀ ਸਰਕਾਰ ਹੁਣ ਕਦੋਂ ਤੱਕ ਖਾਲਿਸਤਾਨ ਤਹਿਰੀਕ ਨੂੰ ਦਬਾਉਣ ਦੀ ਕੋਸ਼ਿਸ਼ ਕਰੇਗੀ ਔਰ ਇਹਦੇ ਦਬਾਉਣ ਵਾਸਤੇ ਤਾਕਤ ਦਾ ਇਸਤੇਮਾਲ ਕਰੇਗੀ, ਜੋ ਕਿ ਜਿੰਨੇ ਵੀ ਇਹਦੇ ਹਰਬੇ ਸੀ ਉਹ ਸਾਰੇ ਦੇ ਸਾਰੇ ਮੋਦੀ ਸਰਕਾਰ ਦੇ ਨਾਕਾਮ ਹੋ ਚੁੱਕੇ ਹੈ। ਖਾਲਿਸਤਾਨ ਪੂਰੀ ਦੁਨੀਆ ਦੇ ਉੱਤੇ ਗੱਜ ਵੱਜ ਕੇ ਜਿਹੜਾ ਨਾ ਉਹ ਮੁਤਹਰਕ ਹੋ ਰਹੇ ਨੇ ਸਾਰੇ ਦੇ ਸਾਰੇ ਸਿੱਖ, ਔਰ ਗੁਰਪਤਵੰਤ ਸਿੰਘ ਪੰਨੂ ਸਾਹਿਬ, ਬਹੁਤ ਉਹਨਾਂ ਦੀ ਐਫਰਟ ਹੈ ਇਹਦੇ ਵਾਸਤੇ ਔਰ ਉਹ ਬਹੁਤ ਕੰਮ ਕਰਦੇ ਪਏ ਹੈ। ਸਾਡਾ ਦਿਲੋਂ ਸਲਾਮ ਹੈ ਤੁਹਾਨੂੰ। ਸਾਡੇ ਦਿਲ ਜਿਹੜੇ ਨੇ ਉਹ ਵੀ ਜਿਸ ਤਰ੍ਹਾਂ ਤੁਹਾਡੇ ਦਿਲ ਸਾਡੇ ਨਾਲ ਧੜਕਦੇ ਹੈ, ਸਾਡੇ ਵੀ ਤੁਹਾਡੇ ਵਾਸਤੇ ਜਿਹੜੇ ਨੇ ਉਹ ਦਿਲ ਧੜਕਦੇ ਨੇ। ਇੱਥੋਂ ਦਿਓ ਹੁਣ ਤੁਸੀਂ ਮੈਨੂੰ ਇਜਾਜ਼ਤ, ਤੁਹਾਡੇ ਨਾਲ ਮੁਲਾਕਾਤ ਹੋਏਗੀ ਅਗਲੇ ਵਲੌਗ ਦੇ ਵਿੱਚ, ਉਦੋਂ ਲਈ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ, ਡੋਨਾਲਡ ਟਰੰਪ ਨੇ ਇੱਥੇ ਖਾਲਸਾ ਰਾਜ ਨੂੰ ਇੱਕ ਕਾਨੂੰਨੀ ਹੈਸੀਅਤ ਦੇ ਦਿੱਤੀ ਹੈ। ਡੋਨਾਲਡ ਟਰੰਪ ਨੇ ਮੋਦੀ ਸਰਕਾਰ ਨੂੰ ਇਹ ਦੱਸ ਦਿੱਤਾ ਹੈ ਕਿ ਸਾਡੀ ਪੂਰੀ ਸਪੋਰਟ ਖਾਲਸਾ ਰਾਜ ਦੇ ਨਾਲ ਹੈ, ਖਾਲਿਸਤਾਨ ਦੇ ਨਾਲ ਹੈ। ਇੱਥੇ ਤੁਸੀਂ ਵੇਖੋ ਕਿ ਪੰਜਾਬ ਦੇ ਵਿੱਚ ਅ, ਜਿਹੜੀ ਅ, ਸਿੱਖ ਸਰਦਾਰਾਂ ਦੀ ਸਰਜ਼ਮੀਨ ਹੈ, ਉੱਥੇ ਸਿੱਖਾਂ ਦੇ ਨਾਲ ਕੀ ਸਲੂਕ ਹੁੰਦਾ ਪਿਆ ਹੈ। ਨਾਲ ਹੀ ਇੱਥੇ ਅਸੀਂ ਜਿੰਨੀਆਂ ਵੀ ਦੁਨੀਆ ਦੀਆਂ ਪਾਵਰਫੁਲ ਕੰਟਰੀਜ਼ ਨੇ, ਉਹਨਾਂ ਨੂੰ ਵੇਖੀਏ ਤੇ ਉਹ ਪੂਰੀ ਤਰ੍ਹਾਂ ਅ, ਸਿੱਖਾਂ ਦੀ ਸਪੋਰਟ ਦੇ ਵਿੱਚ ਖਲੋਤੀ ਦੀਆਂ ਨੇ। ਮਤਲਬ ਆਪਣੀ ਸਰਜ਼ਮੀਨ ਤੇ, ਆਪਣੀ ਅਮ, ਠੀਕ ਹੈ, ਜਗ੍ਹਾ ਤੇ ਸਿੱਖਾਂ ਨੂੰ ਇਨਸਾਫ ਨਹੀਂ ਲੱਭਦਾ ਪਿਆ, ਲੇਕਿਨ ਪੂਰੀ ਦੁਨੀਆ ਤੋਂ ਜਿਹੜੀ ਸਪੋਰਟ ਹੈ ਉਹ ਸਿੱਖਾਂ ਨੂੰ, ਸਰਦਾਰਾਂ ਨੂੰ, ਖਾਲਸਾ ਰਾਜ ਨੂੰ ਲੱਭਦੀ ਪਈ ਹੈ। ਇੱਥੇ ਅ, ਜਿਹੜਾ ਅ, ਅਮਰੀਕਾ ਹੈ, ਉਹਨੇ ਪੂਰੀ ਤਰ੍ਹਾਂ ਅ, ਸਿੱਖਾਂ ਨੂੰ, ਖਾਲਸਾ ਰਾਜ ਨੂੰ ਸਪੋਰਟ ਕਰਨ ਦਾ ਐਲਾਨ ਕਰ ਦਿੱਤਾ ਹੈ। ਇੱਥੇ ਨਾ ਸਿਰਫ ਅਮਰੀਕਾ ਬਲਕਿ ਇੱਥੇ ਕੈਨੇਡਾ, ਆਸਟ੍ਰੇਲੀਆ, ਯੂਕੇ, ਜਿੰਨੀਆਂ ਵੀ ਪਾਵਰਫੁਲ ਕੰਟਰੀਜ਼ ਨੇ, ਸਭ ਖਾਲਸਾ ਰਾਜ ਦੀ, ਖਾਲਿਸਤਾਨ ਦੀ ਹਮਾਇਤ ਕਰਦੇ ਪਏ ਨੇ। ਤੇ ਅ, ਡੋਨਾਲਡ ਟਰੰਪ ਦੀ ਜਾਨਿਬ ਤੋਂ ਮੋਦੀ ਨੂੰ ਇਹ ਪੈਗਾਮ ਦਿੱਤਾ ਗਿਆ ਹੈ ਕਿ ਇਹ ਜਿਹੜੀ ਕੰਟਰੀ ਹੈ, ਇਹ ਖਾਲਸਾ ਰਾਜ ਜਿਹੜਾ ਹੈ, ਇਹ ਤੇ ਲਾਜ਼ਮੀ ਬਣਨਾ ਹੈ ਤੇ ਇਹ ਤੁਸੀਂ ਆਪਣੇ ਦਿਮਾਗ ਦੇ ਵਿੱਚ ਬਹਾ ਲਓ। ਤੇ ਬਹੁਤ ਵਧੀਆ ਲੱਗਿਆ ਅੱਜ ਦੀ ਰਿਪੋਰਟ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ ਹੈ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਅਹ ਇੱਥੇ ਜੋ ਮਰਜ਼ੀ ਹੋ ਜਾਏ, ਖਾਲਸਾ ਰਾਜ ਤੇ ਬਣ ਕੇ ਰਵੇਗਾ। ਅਹ ਤੁਸੀਂ ਅਹ ਲਾਜ਼ਮੀ ਆਪਣੀ ਜਿਹੜਾ ਫੀਡਬੈਕ ਹੈ ਕਮੈਂਟ ਸੈਕਸ਼ਨ 'ਚ ਦੱਸਣਾ। ਅਹ ਸਤਿ ਸ਼੍ਰੀ ਅਕਾਲ ਜੀ।